ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ਼ਿਕਾਰ ਖੇਡਣ ਗਏ ਤਾਂ ਅਚਾਨਕ ਉਹਨਾਂ ਦਾ ਘੋੜਾ ਰੁਕ ਜਾਂਦਾ ਹੈ, ਘੋੜਾ ਅੱਗੇ ਨਹੀਂ ਵੱਧਦਾ। ਗੁਰੂ ਸਾਹਿਬ ਜੀ ਦਾ ਘੋੜਾ ਅੱਗੇ ਕਿਉਂ ਨਹੀਂ ਵੱਧਦਾ? ਸੋ ਆਓ ਜਾਣਦੇ ਹਾਂ ਗੁਰਮੁਖਾਂ ਪਾਸੋਂ। ਸੋ ਆਓ ਸਰਵਣ ਕਰਦੇ ਹਾਂ ਜੀ।
ਸਾਧ ਸੰਗਤ ਜੀ, ਇੱਕ ਦਿਨ ਜਦੋਂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਸ਼ਿਕਾਰ ਖੇਡਣ ਵਾਸਤੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੋਂ ਬਾਹਰ ਗਏ ਆ, ਮਹਾਰਾਜ ਦੇ ਨਾਲ ਚਾਲੀ ਪੰਜਾਹ ਸਿੰਘ ਸਨ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਬਾਹਰ ਵੱਲ ਚੱਲ ਪਏ ਆ, ਚਲਦਿਆਂ ਚਲਦਿਆਂ ਇੱਕਦਮ ਗੁਰੂ ਪਾਤਸ਼ਾਹ ਜੀ ਦਾ ਘੋੜਾ ਇੱਕ ਥਾਂ ਤੇ ਰੁਕਿਆ ਹੈ, ਅੱਗੇ ਨਾ ਵਧਿਆ। ਸਤਿਗੁਰੂ ਮਹਾਰਾਜ ਨੇ ਉਸ ਵਕਤ ਸਿੰਘਾਂ ਨੂੰ ਬਚਨ ਕੀਤਾ। ਮਹਾਰਾਜ ਕਹਿਣ ਲੱਗੇ, ਸਿੰਘੋ ਦੇਖੋ ਸਾਡਾ ਘੋੜਾ ਕਿਉਂ ਖਲੋ ਗਿਆ, ਇਹ ਅੱਗੇ ਕਿਉਂ ਨਹੀਂ ਜਾ ਰਿਹਾ ਆਪਣੀ ਮੰਜ਼ਿਲ ਦੇ ਵੱਲ? ਇਹ ਗੁਰੂ ਪਾਤਸ਼ਾਹ ਜੀ ਜਦੋਂ ਸਾਨੂੰ ਕੋਈ ਗਿਆਨ ਦੇਣਾ ਹੁੰਦਾ ਸਤਿਗੁਰਾਂ ਨੇ, ਮਹਾਰਾਜ ਨੇ, ਉਦੋਂ ਕੋਈ ਵਿਧ ਬਣਦੀ ਹੁੰਦੀ ਆ। ਸਤਿਗੁਰੂ ਜੀ ਮਹਾਰਾਜ ਤਾਂ ਅੰਤਰਜਾਮੀ ਆ, ਉਹਨਾਂ ਨੂੰ ਤਾਂ ਸਭ ਪਤਾ। ਕਈ ਵਾਰੀ ਉਹ ਸਾਨੂੰ ਗਿਆਨ ਦੇਣ ਵਾਸਤੇ ਕੋਈ ਚੋਜ ਕਰਦੇ ਆ। ਇਹ ਪਾਤਸ਼ਾਹ ਜੀ ਦਾ ਚੋਜ ਆ। ਮਹਾਰਾਜ ਕਹਿੰਦੇ, ਸਿੰਘੋ ਵੇਖੋ ਕੀ ਗੱਲ ਹੈ, ਸਾਡਾ ਘੋੜਾ ਅੱਗੇ ਕਿਉਂ ਨਹੀਂ ਜਾ ਰਿਹਾ? ਸਤਿਗੁਰੂ ਮਹਾਰਾਜ ਜੀ ਦੇ ਸਿੰਘ ਅੱਗੇ ਜਾ ਕੇ ਵੇਖਦੇ ਆ। ਚੰਗੀ ਤਰ੍ਹਾਂ ਵੇਖਣ ਤੋਂ ਬਾਅਦ ਸਤਿਗੁਰੂ ਮਹਾਰਾਜ ਨੂੰ ਆ ਕੇ ਜਵਾਬ ਦਿੰਦੇ ਆ। ਕਹਿਣ ਲੱਗੇ, ਗੁਰਦੇਵ ਪਾਤਸ਼ਾਹ ਜੀ ਸਮਝ ਨਹੀਂ ਆਉਂਦੀ, ਅੱਗੇ ਤਾਂ ਕੋਈ ਵੀ ਕਿਸੇ ਪ੍ਰਕਾਰ ਦੀ ਰੁਕਾਵਟ ਨਹੀਂ ਹੈ, ਇਹ ਆਪ ਜੀ ਦਾ ਪਿਆਰਾ ਘੋੜਾ ਅੱਗੇ ਕਿਉਂ ਨਹੀਂ ਜਾਂਦਾ? ਤੁਸੀਂ ਅੰਤਰਜਾਮੀ ਹੋ, ਆਪ ਜੀ ਕਿਰਪਾ ਕਰਕੇ ਦੱਸੋ ਇਹ ਘੋੜਾ ਅੱਗੇ ਕਿਉਂ ਨਹੀਂ ਜਾ ਰਿਹਾ? ਮਹਾਰਾਜ ਕਹਿੰਦੇ, ਸਿੰਘੋ ਸਾਡਾ ਇਹ ਘੋੜਾ ਅੱਗੇ ਇਸ ਕਰਕੇ ਨਹੀਂ ਜਾ ਰਿਹਾ ਕਿਉਂਕਿ ਅੱਗੇ ਜਿਹੜਾ ਕੰਮ ਕਰਨ ਜਾਣਾ ਉਹ ਅਧੂਰਾ ਰਹਿ ਸਕਦਾ। ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਸਾਡੇ ਸਿੰਘਾਂ ਦੇ ਵਿੱਚ ਅੱਜ ਇਹੋ ਜਿਹਾ ਸਿੰਘ ਹੈ ਜੱਥੇ ਦੇ ਵਿੱਚ ਜਿਹਨੇ ਇੱਕ ਗਲਤੀ ਕੀਤੀ ਹੈ, ਜਿਹਨੇ ਕੇਸਾਂ ਦੇ ਵਿੱਚ ਕੰਘਾ ਹੀ ਨਹੀਂ ਕੀਤਾ। ਗੁਰੂ ਮਹਾਰਾਜ ਕਹਿੰਦੇ, ਜੇ ਉਹ ਸਿੱਖ ਸਾਡੇ ਸਾਹਮਣੇ ਹਾਜ਼ਰ ਹੋ ਜਾਵੇਗਾ ਤਾਂ ਠੀਕ, ਨਹੀਂ ਤਾਂ ਅਸੀਂ ਉਹਨੂੰ ਨਾਮ ਲੈ ਕੇ ਬੁਲਾਵਾਂਗੇ। ਹੁਣ ਜਦੋਂ ਗੁਰਦੇਵ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਦਾ ਬਚਨ ਕੀਤਾ ਹੈ, ਉਸੇ ਵਕਤ ਜੇ ਸਿੰਘ ਨੇ ਕੇਸਾਂ ਵਿੱਚ ਕੰਘਾ ਨਹੀਂ ਸੀ ਕੀਤਾ, ਉਹ ਗੁਰੂ ਮਹਾਰਾਜ ਜੀ ਦੇ ਸਾਹਮਣੇ ਆ ਕੇ ਖੜਾ ਹੋ ਗਿਆ, ਇੱਕਦਮ ਪੇਸ਼ ਹੋ ਗਿਆ, ਹੱਥ ਜੋੜੇ ਆ ਤੇ ਮਾਫੀ ਮੰਗੀ ਆ। ਕਹਿੰਦਾ, ਮਹਾਰਾਜ ਅੱਜ ਮੈਂ ਜਲਦੀ ਨਾਲ ਕਿਸੇ ਹੋਰ ਕੰਮ ਵਾਸਤੇ ਘਰੋਂ ਨਿਕਲ ਗਿਆ ਸੀ, ਜਿਸ ਕਰਕੇ ਮੈਂ ਕੇਸਾਂ ਵਿੱਚ ਕੰਘਾ ਨਹੀਂ ਕਰ ਸਕਿਆ।
ਕਿਰਪਾ ਕਰੋ ਸਤਿਗੁਰੂ ਮਹਾਰਾਜ ਜੀ, ਮੇਰੀ ਇਹ ਭੁੱਲ ਨੂੰ ਮਾਫ ਕਰ ਦਿਓ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਆ। ਉਦੋਂ ਸਤਿਗੁਰੂ ਮਹਾਰਾਜ ਨੇ ਕੇਸਾਂ ਦੀ ਮਹਾਨਤਾ ਦੱਸਦੇ ਹੋਏ ਆਖਿਆ ਸੀ, ਮਹਾਰਾਜ ਕਹਿੰਦੇ, ਸਿੰਘੋ, ਨਿੱਤ ਹੀ ਕੇਸਾਂ ਨੂੰ ਕੰਘਾ ਕਰਨਾ ਹੈ, ਬਹੁਤ ਪ੍ਰੇਮ ਦੇ ਨਾਲ ਇਹਨਾਂ ਦੀ ਸੰਭਾਲ ਕਰਨੀ ਆ। ਇਹ ਅਕਾਲ ਪੁਰਖ ਦੀ ਦਿੱਤੀ ਦਾਤ ਹੈ, ਕੇਸ ਗੁਰੂ ਦੀ ਮੋਹਰ ਹਨ। ਮਹਾਰਾਜ ਨੇ ਉਹ ਸਿੰਘ ਨੂੰ ਹੁਕਮ ਕੀਤਾ ਕਿ ਆਪਣੇ ਕੇਸਾਂ ਵਿੱਚ ਕੰਘਾ ਕਰੋ। ਉਸ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਦਾ ਘੋੜਾ ਅੱਗੇ ਵਧਿਆ। ਸੋ ਸੰਗਤ ਜੀ, ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੇਸਾਂ ਦੀ ਮਹਾਨਤਾ ਦੱਸਦੇ ਹੋਏ ਬਹੁਤ ਸਾਨੂੰ ਇਹ ਰਹਿਤ ਮਰਿਆਦਾ ਦੱਸੀ ਆ ਕਿ ਜੋ ਰਹਿਣੀ ਵਿੱਚ ਰਹੇਗਾ ਉਹੀ ਤਾਂ ਸਾਡਾ ਸਿੱਖ ਹੋਵੇਗਾ, ਰਹਿਤ ਬਿਨਾਂ ਸਿੱਖ ਕਿਵੇਂ ਕੋਈ ਹੋ ਸਕਦਾ ਹੈ। ਤੇ ਗੁਰੂ ਮਹਾਰਾਜ ਕਹਿਣ ਲੱਗੇ, ਰਹਿਤ ਤੋਂ ਬਿਨਾਂ ਤਾਂ ਕੋਈ ਦਰ ਦਰ ਦੀਆਂ ਚੋਟਾਂ ਹੀ ਖਾਵੇਗਾ। ਕੰਘਾ ਦੋਨੋਂ ਵਕਤ ਕਰ, ਪਾਗ ਚੁਨੈ ਕਰ ਬੰਧਈ, ਦਾਤਨ ਨੀਤ ਕਰੇ ਨਾ ਦੁਖ ਪਾਵੇ ਲਾਲ ਜੀ। ਭਾਈ ਸਾਹਿਬ ਭਾਈ ਨੰਦ ਲਾਲ ਜੀ ਦੇ ਰਹਿਤਨਾਮੇ ਵਿੱਚ ਵੀ ਲਿਖਿਆ ਹੈ, ਦਸਤਾਰ ਬਿਨਾਂ ਨਹੀਂ ਰਹਿਣਾ, ਕੇਸ ਨੰਗੇ ਨਹੀਂ ਰੱਖਣੇ। ਇਹ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦਾ ਬਚਨ ਹੈ ਜੀ, ਬਵੰਜਾ ਬਚਨਾਂ ਦੇ ਵਿੱਚੋਂ। ਗੁਰੂ ਸਾਹਿਬ ਜੀ ਨੇ ਕੇਸਾਂ ਦੀ ਮਹੱਤਤਾ ਦੱਸਦੇ ਹੋਏ ਇਹ ਆਖੇ ਸੀ ਬਚਨ ਕਿ ਇਹ ਗੁਰੂ ਦੀ ਮੋਹਰ ਨੇ, ਕਦੇ ਵੀ ਭੁੱਲ ਕੇ ਇਹਨਾਂ ਦੀ ਬੇਅਦਬੀ ਨਹੀਂ ਕਰਨੀ, ਕੇਸਾਂ ਦਾ ਸਦਾ ਹੀ ਸਤਿਕਾਰ ਕਰਨਾ ਹੈ ਜੀ। ਬੱਚੀ ਹਾਂ ਮੈਂ ਗੁਰੂ ਦੀ, ਮੈਨੂੰ ਕੇਸ ਪਿਆਰੇ, ਨੰਗੇ ਸਿਰ ਨਾ ਘੁੰਮਦੀ ਮੈਂ ਵਿੱਚ ਬਜ਼ਾਰੇ। ਸੋ ਅਸੀਂ ਕੇਸਾਂ ਦਾ ਸਤਿਕਾਰ ਕਰਨਾ ਹੈ। ਸੰਗਤ ਜੀ, ਇੱਕ ਦਿਨ ਕਲਗੀਧਰ ਪਾਤਸ਼ਾਹ ਜੀ ਭੁੱਚੋ ਮੰਡੀ ਵੱਲ ਜਾ ਰਹੇ ਆ। ਸਤਿਗੁਰੂ ਮਹਾਰਾਜ ਨੀਲੇ ਘੋੜੇ ਤੇ ਅਸਵਾਰ ਹਨ ਜੀ। ਰਸਤੇ ਵਿੱਚ ਜਿੱਥੇ ਵੀ ਜਲ ਆਉਂਦਾ ਹੈ, ਪਾਣੀ ਆਉਂਦਾ ਹੈ, ਗੁਰੂ ਮਹਾਰਾਜ ਜੀ ਦਾ ਨੀਲਾ ਘੋੜਾ ਉਹ ਪਾਣੀ ਦੇ ਵੱਲ ਖਿੱਚ ਕਰਦਾ ਹੈ। ਸਤਿਗੁਰੂ ਮਹਾਰਾਜ ਨੇ ਜਾਣਿਆ ਕਿ ਘੋੜੇ ਨੂੰ ਪਿਆਸ ਲੱਗੀ ਆ। ਮਹਾਰਾਜ ਸਿੰਘਾਂ ਨੂੰ ਕਹਿਣ ਲੱਗੇ, ਸਿੰਘੋ, ਜਿੱਥੇ ਵੀ ਹੁਣ ਅੱਗੇ ਪਾਣੀ ਆਵੇ ਖਿਆਲ ਕਰਨਾ, ਇਹ ਘੋੜੇ ਨੂੰ ਪਾਣੀ ਪਿਲਾਉਣਾ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਨੀਲੇ ਘੋੜੇ ਤੇ ਸਵਾਰ ਹਨ, ਅੱਗੇ ਅੱਗੇ ਪਾਤਸ਼ਾਹ ਜੀ ਜਾ ਰਹੇ ਆ। ਤੇ ਸਤਿਗੁਰੂ ਮਹਾਰਾਜ ਜੀ ਜਦੋਂ ਚੱਲਦੇ ਚੱਲਦੇ ਭੁੱਚੋ ਮੰਡੀ ਦੇ ਬਾਹਰ-ਬਾਹਰ ਪਹੁੰਚੇ, ਇੱਕ ਬਹੁਤ ਵੱਡਾ ਤਲਾਬ ਹੈ। ਸਤਿਗੁਰੂ ਮਹਾਰਾਜ ਸਿੰਘਾਂ ਨੂੰ ਕਹਿਣ ਲੱਗੇ, ਸਿੰਘੋ, ਸਾਡੇ ਘੋੜੇ ਨੂੰ ਲੈ ਕੇ ਜਾਓ, ਇਹਨੂੰ ਜਲ ਛਕਾ ਲਿਆਓ। ਸਤਿਗੁਰੂ ਮਹਾਰਾਜ ਨੇ ਜਦੋਂ ਬਚਨ ਕੀਤੇ ਤੇ ਹੁਕਮ ਮੰਨਿਆ ਹੈ ਸਿੰਘਾਂ ਨੇ, ਨੀਲੇ ਘੋੜੇ ਨੂੰ ਜਲ ਛਕਾਉਣ ਵਾਸਤੇ ਲੈ ਕੇ ਜਾਂਦੇ ਆ। ਜਦੋਂ ਘੋੜਾ ਤਲਾਬ ਦੇ ਕੋਲ ਪਹੁੰਚਦਾ ਹੈ, ਤਲਾਬ ਦੇ ਵਿੱਚ ਮੂੰਹ ਪਾਉਂਦਾ, ਨਾਲ ਦੀ ਨਾਲ ਮੂੰਹ ਨੂੰ ਬਾਹਰ ਕੱਢ ਲੈਂਦਾ ਹੈ। ਘੋੜੇ ਨੇ ਉੱਥੋਂ ਪਾਣੀ ਨਹੀਂ ਸੀ ਪੀਤਾ ਸੰਗਤ ਜੀ। ਕੁਝ ਸਮੇਂ ਬਾਅਦ ਸਿੰਘ ਵਾਪਸ ਆਉਂਦੇ ਆ ਤੇ ਮਹਾਰਾਜ ਨੂੰ ਕਹਿੰਦੇ, ਸੱਚੇ ਪਾਤਸ਼ਾਹ ਜੀ, ਆਪ ਜੀ ਕਹਿ ਰਹੇ ਸੀ ਕਿ ਘੋੜੇ ਨੂੰ ਪਿਆਸ ਲੱਗੀ ਆ, ਪਰ ਘੋੜੇ ਨੇ ਉੱਥੋਂ ਜਲ ਨਹੀਂ ਛਕਿਆ ਮਹਾਰਾਜ।
ਮਹਾਰਾਜ ਕਹਿੰਦੇ, ਵੇਖੋ ਕਿਤੇ ਘੋੜਾ ਬਿਮਾਰ ਤਾਂ ਨਹੀਂ। ਸਿੰਘਾਂ ਨੇ ਵੇਖਿਆ, ਜਿਹੜੇ ਜਾਣਕਾਰ ਸੀਗੇ, ਜਿਨ੍ਹਾਂ ਨੂੰ ਇਹ ਗਿਆਨ ਸੀ, ਕਹਿੰਦੇ ਮਹਾਰਾਜ ਘੋੜਾ ਤਾਂ ਇੱਕਦਮ ਤੰਦਰੁਸਤ ਹੈ, ਚੜ੍ਹਦੀ ਕਲਾ ਵਿੱਚ ਹੈ, ਇਹਨੂੰ ਕੋਈ ਬਿਮਾਰੀ ਨਹੀਂ, ਕੋਈ ਤਾਪ ਨਹੀਂ। ਮਹਾਰਾਜ ਕਹਿੰਦੇ ਦੇਖੋ ਫਿਰ ਜਲ ਕਿਤੇ ਗੰਧਲਾ ਤਾਂ ਨਹੀਂ, ਜਿਹੜੇ ਤਲਾਬ ਦੇ ਵਿੱਚ ਉਹਨੂੰ ਛਕਾਉਣ ਲੈ ਕੇ ਗਏ ਸੀ, ਕਿਤੇ ਉਹ ਮੈਲਾ ਹੋਵੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸਿੰਘ ਕਹਿੰਦੇ, ਮਹਾਰਾਜ ਨਹੀਂ, ਐਸੀ ਕੋਈ ਗੱਲ ਨਹੀਂ, ਪਾਣੀ ਉਹ ਜਲ ਬਿਲਕੁਲ ਪੀਣ ਯੋਗ ਹੈ, ਸਾਫ਼ ਹੈ। ਫਿਰ ਸਤਿਗੁਰੂ ਮਹਾਰਾਜ ਕਹਿੰਦੇ, ਨੀਲੇ ਨੂੰ ਫਿਰ ਵਾਪਸ ਲੈ ਕੇ ਜਾਓ ਤੇ ਜਲ ਛਕਾਓ। ਸਿੰਘ ਨੀਲੇ ਘੋੜੇ ਦੀਆਂ ਬਾਂਗਾਂ ਫੜ ਕੇ ਤਲਾਬ ਕੋਲ ਲੈ ਕੇ ਜਾਂਦੇ ਨੇ। ਕਹਿੰਦੇ ਨੇ, ਨੀਲਿਆ, ਉਂਝ ਤਾਂ ਤੂੰ ਪਹਿਲਾਂ ਖਿੱਚ ਕਰਦਾ ਸੀ, ਹੁਣ ਜਲ ਆ ਗਿਆ ਹੈ, ਹੁਣ ਤੂੰ ਜਲ ਛਕਦਾ ਨਹੀਂ। ਹੁਣ ਜਦੋਂ ਦੂਜੀ ਵਾਰ ਨੀਲੇ ਘੋੜੇ ਨੂੰ ਉੱਥੇ ਲੈ ਕੇ ਗਏ ਤਲਾਬ ਤੇ ਸਿੰਘ, ਘੋੜੇ ਨੇ ਉੱਥੇ ਜਲ ਨਹੀਂ ਛਕਿਆ। ਉਹ ਜਲ ਦੇ ਵਿੱਚ ਮੂੰਹ ਪਾਉਂਦਾ ਹੈ ਪਰ ਜਲ ਨਹੀਂ ਛਕਦਾ। ਸਿੰਘ ਵਾਪਸ ਮਹਾਰਾਜ ਕੋਲ ਆਉਂਦੇ ਆ, ਕਹਿੰਦੇ ਮਹਾਰਾਜ ਨੀਲੇ ਘੋੜੇ ਨੇ ਫੇਰ ਨਹੀਂ ਜਲ ਛਕਿਆ, ਘੋੜਾ ਵੀ ਬਿਮਾਰ ਨਹੀਂ, ਜਲ ਵੀ ਸਾਫ਼ ਆ, ਪਤਾ ਨਹੀਂ ਮਹਾਰਾਜ ਕੀ ਕਾਰਨ ਹੈ, ਇਹ ਘੋੜਾ ਜਲ ਕਿਉਂ ਨਹੀਂ ਛਕ ਰਿਹਾ। ਮਹਾਰਾਜ ਕਹਿੰਦੇ ਪਹਿਲਾਂ ਤਾਂ ਇਹ ਜਲ ਛਕਣ ਨੂੰ ਖਿੱਚ ਕਰਦਾ ਸੀ, ਪਰ ਹੁਣ ਜਦੋਂ ਤਲਾਬ ਆ ਗਿਆ ਇਹ ਜਲ ਹੀ ਨਹੀਂ ਛਕਦਾ। ਹੁਣ ਤੁਸੀਂ ਇਉਂ ਕਰੋ ਸਿੰਘੋ, ਮਹਾਰਾਜ ਕਹਿੰਦੇ ਪਤਾ ਕਰੋ ਇਹ ਕਿਹਦਾ ਤਲਾਬ ਹੈ, ਕੋਈ ਨਾ ਕੋਈ ਵਜ੍ਹਾ ਹੋਵੇਗੀ ਜਿਸ ਕਰਕੇ ਨੀਲੇ ਘੋੜੇ ਨੇ ਜਲ ਨਹੀਂ ਛਕਿਆ। ਸਤਿਗੁਰੂ ਮਹਾਰਾਜ ਜੀ ਦਾ ਹੁਕਮ ਮੰਨਦਿਆਂ ਸਾਰੇ ਸਿੰਘ ਇਕੱਠੇ ਹੋ ਕੇ ਪਿੰਡ ਵਿੱਚ ਜਾਂਦੇ ਆ, ਇਹ ਤਲਾਬ ਦੇ ਮਾਲਕ ਨੂੰ ਲੱਭਦੇ ਆ ਤੇ ਉੱਥੋਂ ਦੇ ਰਹਿਣ ਵਾਲੇ ਲੋਕਾਂ ਨੂੰ ਦੱਸਦੇ ਆ ਕਿ ਅਸੀਂ ਕਲਗੀਧਰ ਪਾਤਸ਼ਾਹ ਜੀ ਦੇ ਸਿੰਘ ਹਾਂ ਤੇ ਮਹਾਰਾਜ ਜੀ ਦੇ ਘੋੜੇ ਨੇ ਇੱਥੇ ਜਲ ਛਕਣਾ ਹੈ। ਇਹ ਜਿਹੜਾ ਬਾਹਰ-ਬਾਹਰ ਤਲਾਬ ਆ, ਇਹ ਤਲਾਬ ਦਾ ਮਾਲਕ ਕੌਣ ਆ? ਪਿੰਡ ਵਾਲਿਆਂ ਨੇ ਦੱਸਿਆ ਇਹ ਜਿਹੜਾ ਤਲਾਬ ਆ ਖਾਲਸਾ ਜੀ ਸਿੰਘੋ, ਉਹ ਤਾਂ ਦਿਆਲ ਦਾਸ ਦਾ ਹੈ ਤੇ ਇਹ ਦਿਆਲ ਦਾਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸਿੱਖ ਆ। ਸਿੰਘ ਵਾਪਸ ਆਉਂਦੇ ਆ ਤੇ ਮਹਾਰਾਜ ਨੂੰ ਦੱਸਦੇ ਆ, ਮਹਾਰਾਜ ਇਹ ਤਲਾਬ ਤਾਂ ਕਿਸੇ ਸਿੱਖ ਦਾ ਹੈ ਤੇ ਉਸ ਦਾ ਨਾਮ ਹੈ ਭਾਈ ਦਿਆਲ ਦਾਸ ਤੇ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਸਿੱਖ ਆ। ਮਹਾਰਾਜ ਕਹਿੰਦੇ ਸਿੰਘੋ ਇਉਂ ਕਰੋ, ਇਹ ਪਤਾ ਕਰੋ ਕਿ ਇਹ ਦਿਆਲ ਦਾਸ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੋਇਆ ਕਿ ਨਹੀਂ। ਸਿੰਘ ਵਾਪਸ ਪਿੰਡ ਵਿੱਚ ਜਾਂਦੇ ਆ ਜੀ, ਪਤਾ ਕਰਦੇ ਆ ਕਿ ਦਿਆਲ ਦਾਸ ਨੇ ਅੰਮ੍ਰਿਤ ਛਕਿਆ ਹੋਇਆ ਕਿ ਨਹੀਂ, ਖੰਡੇ ਦੀ ਪੌਲ ਲਈ ਆ ਕਿ ਨਹੀਂ। ਤਾਂ ਉਹ ਪਿੰਡ ਵਿੱਚੋਂ ਜਦੋਂ ਪਤਾ ਕੀਤਾ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਦਿਆਲ ਦਾਸ ਨੇ ਅੰਮ੍ਰਿਤ ਨਹੀਂ ਛਕਿਆ ਹੋਇਆ, ਪਰ ਹਾਂ ਉਹ ਗੁਰੂ ਨਾਨਕ ਸਾਹਿਬ ਜੀ ਦਾ ਸਿੱਖ ਹੈ। ਉਦੋਂ ਫਿਰ ਸਿੰਘਾਂ ਨੇ ਆ ਕੇ ਸਤਿਗੁਰੂ ਮਹਾਰਾਜ ਨੂੰ ਦੱਸਿਆ ਕਿ ਸੱਚੇ ਪਾਤਸ਼ਾਹ ਜੀ, ਦਿਆਲ ਦਾਸ ਨੇ ਅੰਮ੍ਰਿਤ ਹੀ ਨਹੀਂ ਛਕਿਆ। ਗੁਰੂ ਪਾਤਸ਼ਾਹ ਜੀ ਸਿੰਘਾਂ ਨੂੰ ਸਮਝਾਉਂਦੇ ਆ, ਕਹਿੰਦੇ ਦੇਖੋ ਭਾਈ, ਅੰਮ੍ਰਿਤ ਛਕਣ ਦਾ ਮਹਾਤਮ ਕਿਤਨਾ ਵੱਡਾ ਹੈ। ਇਹ ਸਾਡੇ ਇਸ ਨੀਲੇ ਘੋੜੇ ਨੂੰ ਵੀ ਮਹਾਰਾਜ ਕਹਿੰਦੇ ਪਤਾ ਹੈ ਕਿ ਕਿੱਥੋਂ ਕੀ ਛਕਣਾ ਕੀ ਨਹੀਂ ਛਕਣਾ। ਜਿਸ ਤਲਾਬ ਦੇ ਮਾਲਕ ਦਾ ਅੰਮ੍ਰਿਤ ਨਹੀਂ ਛਕਿਆ, ਇਹ ਸਾਡਾ ਨੀਲਾ ਘੋੜਾ ਮਹਾਰਾਜ ਕਹਿੰਦੇ ਉਸ ਨਿਗੁਰੇ ਬੰਦੇ ਤੋਂ ਜਲ ਨਹੀਂ ਛਕਦਾ।
ਤੇ ਸਿੰਘਾਂ ਨੇ ਪੁੱਛਿਆ, ਮਹਾਰਾਜ ਕੀ ਹੋਵੇਗਾ ਜੇ ਨੀਲਾ ਘੋੜਾ ਛਕ ਲਵੇਗਾ ਇੱਥੋਂ ਜਲ? ਤਾਂ ਕਹਿਣ ਲੱਗੇ, ਜਿੰਨੀ ਵੀ ਇਹਨੇ ਇਹਨੂੰ ਮਨ ਵਿੱਚ ਹੈ ਵੀ ਸੇਵਾ ਕੀਤੀ ਆ, ਉਹ ਵਿਅਰਥ ਹੀ ਨਾ ਚਲੀ ਜਾਵੇ। ਅਸਲ ਵਿੱਚ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਇਹ ਚੋਜ ਹੈ, ਚੋਜੀ ਮੇਰੇ ਗੋਵਿੰਦਾ, ਚੋਜੀ ਮੇਰੇ ਪਿਆਰਿਆ। ਸਤਿਗੁਰੂ ਮਹਾਰਾਜ ਇਹ ਕੌਤਕ ਵਰਤਾ ਕੇ ਸਾਨੂੰ ਗਿਆਨ ਦੇਣਾ ਚਾਹੁੰਦੇ, ਮਹਾਰਾਜ ਸਿੰਘਾਂ ਨੂੰ ਦੱਸਣਾ ਚਾਹੁੰਦੇ ਆ। ਸਤਿਗੁਰੂ ਜੀ ਜਿੱਥੇ ਜਾ ਕੇ ਬੈਠ ਜਾਂਦੇ ਆ, ਉਹ ਜਗ੍ਹਾ ਪਵਿੱਤਰ ਹੋ ਜਾਂਦੀ ਆ। ਜਿੱਥੇ ਜਿੱਥੇ ਮਹਾਰਾਜ ਜੀ ਜਾਂਦੇ ਆ, ਜਿੱਥੇ ਜਿੱਥੇ ਜਾ ਕੇ ਰੱਬ ਦੇ ਪਿਆਰੇ ਚਰਨ ਪਾਉਂਦੇ ਆ, ਉਹ ਧਰਤੀ ਕਰਮਾਂ ਵਾਲੀ ਹੋ ਜਾਂਦੀ ਆ, ਪੂਜਣ ਯੋਗ ਹੋ ਜਾਂਦੀ ਆ। ਸਮਾਂ ਪਿਆ ਉੱਥੇ ਧਰਮਸ਼ਾਲਾ ਬਣੀਆਂ ਨੇ, ਗੁਰਦੁਆਰਾ ਸਾਹਿਬ ਬਣੇ ਆ, ਤਖਤ ਸਾਹਿਬਾਨ ਬਣੇ ਆ। ਇਹ ਜਿਹੜੀਆਂ ਸਾਖੀਆਂ ਹੁੰਦੀਆਂ ਨੇ, ਇਹਨਾਂ ਤੋਂ ਆਪਾਂ ਸਮਝਣਾ ਹੁੰਦਾ, ਸੇਧ ਲੈਣੀ ਹੁੰਦੀ ਆ। ਹੁਣ ਸਤਿਗੁਰੂ ਮਹਾਰਾਜ ਜੀ ਦਾ ਨੀਲਾ ਘੋੜਾ ਕੋਈ ਆਮ ਘੋੜਾ ਨਹੀਂ ਹੈ, ਸਭ ਤੋਂ ਪਹਿਲੀ ਗੱਲ। ਤੇ ਉਹਨੂੰ ਪਤਾ ਵੀ ਸਤਿਗੁਰੂ ਮਹਾਰਾਜ ਨੇ ਮੇਰੇ ਤੇ ਸਵਾਰੀ ਕਰਨੀ ਆ, ਇਹ ਸੇਵਾ ਮੇਰੇ ਹਿੱਸੇ ਆਉਣੀ ਆ, ਇਸ ਕਰਕੇ ਉਹ ਜਲ ਨਹੀਂ ਸੀ ਛਕਦਾ ਉੱਥੋਂ। ਕਿਉਂਕਿ ਸਤਿਗੁਰੂ ਮਹਾਰਾਜ ਨੇ ਭਾਈ ਡੱਲੇ ਨੂੰ ਵੀ ਕਿਹਾ ਸੀ, ਸਾਡੇ ਨਾਲ ਸਾਂਝ ਤਦ ਹੀ ਬਣ ਸਕਦੀ ਆ ਜੇ ਤੂੰ ਖੰਡੇ ਬਾਟੇ ਦੀ ਪੌਹਲ ਲਵੇਂਗਾ, ਜੇ ਤੂੰ ਅੰਮ੍ਰਿਤ ਛਕੇਂਗਾ, ਸਾਡੇ ਨਾਲ ਸਾਂਝ ਫੇਰ ਹੀ ਹੋਣੀ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵਾਰ-ਵਾਰ ਇਹ ਬਚਨ ਕਹੇ ਆ। ਕਈ ਕਹਿ ਦਿੰਦੇ ਆ ਸਾਡਾ ਮਨ ਸਾਫ਼ ਆ, ਅੰਮ੍ਰਿਤ ਛਕਣ ਦੀ ਕੀ ਲੋੜ ਆ। ਕਈ ਕਹਿ ਦਿੰਦੇ ਆ ਦੇਖੋ ਇਹ ਅੰਮ੍ਰਿਤ ਦੀ ਸੰਭਾਲ ਕਰਨੀ ਪਊਗੀ, ਰਾਖੀ ਕਰਨੀ ਪਊਗੀ। ਅੰਮ੍ਰਿਤ ਨੇ ਤੁਹਾਡੀ ਰਾਖੀ ਕਰਨੀ ਹੈ ਵਿਕਾਰਾਂ ਤੋਂ, ਤੁਹਾਨੂੰ ਸ਼ਰਾਬ ਤੋਂ, ਤੁਹਾਨੂੰ ਬੁਰੀਆਂ ਚੀਜ਼ਾਂ ਤੋਂ ਦੂਰ ਰੱਖਣਾ। ਕਈ ਕਹਿ ਦਿੰਦੇ ਆ ਜੀ ਅੰਮ੍ਰਿਤ ਛਕੇ ਵਾਲੇ ਇਸ ਤਰ੍ਹਾਂ ਕਰਦੇ ਆ, ਗਾਤਰੇ ਪਾ ਕੇ ਝੂਠ ਬੋਲਦੇ ਆ, ਤੇ ਫਿਰ ਕਹਿ ਦਿੰਦੇ ਅਸੀਂ ਉਹਨਾਂ ਨਾਲੋਂ ਤਾਂ ਚੰਗੇ ਆ। ਦੇਖੋ ਭਾਈ, ਜਿਹਨੇ ਸਕੂਲ ਦੇ ਵਿੱਚ ਦਾਖਲਾ ਲੈ ਲਿਆ, ਪੜ੍ਹਾਈ ਨਹੀਂ ਕੀਤੀ, ਉਹਦੇ ਵਿੱਚ ਗੁਰੂ ਦਾ ਕੀ ਦੋਸ਼ ਆ? ਗੁਰੂ ਦਾ ਕੋਈ ਦੋਸ਼ ਨਹੀਂ। ਤੇ ਭਾਈ ਤੁਸੀਂ ਫਿਰ ਅੰਮ੍ਰਿਤ ਛਕ ਕੇ ਇੱਕ ਸੱਚੀ ਉਦਾਹਰਨ ਪੇਸ਼ ਕਰ ਦਿਓ ਜਗਤ ਦੇ ਵਿੱਚ, ਜੇ ਆਪ ਜੀ ਦੇ ਮਨ ਦੇ ਵਿੱਚ ਇਹ ਗੱਲ ਆ। ਪਰ ਇਹ ਕਹਿ ਦੇਣੀ ਕਿ ਸਾਡਾ ਮਨ ਸਾਫ਼ ਆ, ਸਾਨੂੰ ਕੇਸ ਦਾੜ੍ਹੀ ਰੱਖਣ ਦੀ ਕੋਈ ਲੋੜ ਨਹੀਂ। ਜਿਸ ਦਰਖਤ ਦੀਆਂ ਜੜ੍ਹਾਂ ਹਰੀਆਂ ਹੁੰਦੀਆਂ ਨੇ ਤੇ ਉਹ ਪਤਾ ਲੱਗਦਾ ਪੱਤੀਆਂ ਬਾਹਰ ਆਉਂਦੀਆਂ ਨੇ, ਫੁੱਲ ਖਿੜਦੇ ਆ। ਤੇ ਜਿਸ ਦਰਖਤ ਦੀ ਜੜ ਸੁੱਕੀ ਹੋਵੇ ਉਹਦੇ ਵਿੱਚੋਂ ਬਾਹਰ ਕੁਝ ਫੁੱਟਦਾ ਨਹੀਂ। ਇਹ ਕਹਿ ਦੇਣਾ ਮੇਰੇ ਅੰਦਰ ਸਿੱਖੀ ਆ, ਜੇ ਅੰਦਰ ਸਿੱਖੀ ਆ ਫਿਰ ਬਾਹਰ ਆਉਣੀ ਚਾਹੀਦੀ ਹੈ। ਤਾਂ ਰਹੋ ਵਿਚਾਰ। ਇਸ ਤਰ੍ਹਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਘੋੜਾ, ਉਹਨੂੰ ਵੀ ਪਤਾ ਕਿੱਥੋਂ ਜਲ ਛਕਣਾ ਕਿੱਥੋਂ ਨਹੀਂ। ਇਹ ਕੌਤਕ ਵਰਤਾਇਆ। ਹੁਣ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਆਉਣ ਬਾਰੇ ਦਿਆਲ ਦਾਸ ਨੂੰ ਪਤਾ ਲੱਗਾ। ਹੁਣ ਦਿਆਲ ਦਾਸ ਤੇ ਕਿਰਪਾ ਹੋਣੀ ਆ। ਦਿਆਲ ਦਾਸ ਨੇ ਪ੍ਰਸ਼ਾਦਾ ਤਿਆਰ ਕੀਤਾ, ਲੰਗਰ ਤਿਆਰ ਕੀਤਾ ਤੇ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਲੰਗਰ ਲੈ ਕੇ ਤੁਰ ਪਿਆ। ਜਦੋਂ ਮਹਾਰਾਜ ਦੇ ਕੋਲ ਆਇਆ, ਉਹਨੇ ਸਤਿਗੁਰੂ ਮਹਾਰਾਜ ਨੂੰ ਮੱਥਾ ਟੇਕਿਆ ਤੇ ਗੁਰੂ ਪਾਤਸ਼ਾਹ ਜੀ ਨੂੰ ਬੇਨਤੀ ਕਰਦਾ, ਕਹਿੰਦਾ ਮਹਾਰਾਜ ਲੰਗਰ ਛਕੋ, ਪ੍ਰਸ਼ਾਦਾ ਛਕੋ, ਮੈਂ ਬਹੁਤ ਪ੍ਰੇਮ ਵਿੱਚ ਇਹ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਆਇਆ। ਸਤਿਗੁਰੂ ਮਹਾਰਾਜ ਕਹਿੰਦੇ, ਭਾਈ ਦਿਆਲ ਦਾਸ ਜੀ, ਸਾਡੇ ਇਸ ਘੋੜੇ ਨੇ ਤੇਰੇ ਤਲਾਬ ਦੇ ਵਿੱਚੋਂ ਜਲ ਨਹੀਂ ਛਕਿਆ ਤੇ ਤੁਸਾਂ ਆਖ ਰਹੇ ਹੋ ਕਿ ਅਸੀਂ ਤੁਹਾਡਾ ਪ੍ਰਸ਼ਾਦਾ ਪ੍ਰਵਾਨ ਕਰ ਲਈਏ। ਰਸਤੇ ਵਿੱਚ ਸਾਡੇ ਨੀਲੇ ਘੋੜੇ ਨੂੰ ਇਤਨੀ ਪਿਆਸ ਲੱਗੀ, ਜਿੱਥੇ ਜਲ ਆਉਂਦਾ ਸੀ ਖਿੱਚ ਕਰਦਾ ਸੀ, ਪਰ ਅਸੀਂ ਰਸਤੇ ਵਿੱਚ ਨਹੀਂ ਰੁਕੇ, ਅਸੀਂ ਇੱਥੇ ਤੇਰੀ ਨਗਰੀ ਵਿੱਚ ਆਏ ਹਾਂ, ਪਰ ਤੇਰੇ ਤਲਾਬ ਦੇ ਵਿੱਚ ਘੋੜੇ ਨੂੰ ਪਾਣੀ ਪੀਣ ਵਾਸਤੇ ਲੈ ਕੇ ਗਏ, ਘੋੜੇ ਨੇ ਜਲ ਨਹੀਂ ਛਕਿਆ। ਜੇ ਸਾਡੇ ਘੋੜੇ ਨੇ ਤੇਰਾ ਜਲ ਨਹੀਂ ਛਕਿਆ ਤਾਂ ਤੇਰਾ ਲੰਗਰ ਅਸੀਂ ਸਾਡੇ ਸਿੰਘ ਕਿਵੇਂ ਛਕ ਸਕਦੇ ਆ? ਦਿਆਲ ਦਾਸ ਕਹਿਣ ਲੱਗਾ, ਮਹਾਰਾਜ ਮੇਰੇ ਕੋਲੋਂ ਕਿਹੜੀ ਇਹੋ ਜਿਹੀ ਗਲਤੀ ਹੋ ਗਈ ਜਿਸ ਕਰਕੇ ਆਪ ਜੀ ਦੇ ਨੀਲੇ ਘੋੜੇ ਨੇ ਮੇਰੇ ਤਲਾਬ ਵਿੱਚੋਂ ਜਲ ਨਹੀਂ ਛਕਿਆ ਤੇ ਮੇਰਾ ਪਕਾਇਆ ਹੋਇਆ ਇਹ ਪ੍ਰਸ਼ਾਦਾ ਆਪ ਆਪ ਜੀ ਦੇ ਸਿੰਘ ਇਹ ਖਾਲਸਾ ਫੌਜ ਨਹੀਂ ਛਕ ਸਕਦੀ। ਮਹਾਰਾਜ ਕਹਿੰਦੇ, ਦਿਆਲ ਦਾਸ ਜੀ ਇਹ ਦੱਸੋ ਕਿ ਤੁਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੈ? ਦਿਆਲ ਦਾਸ ਕਹਿੰਦਾ, ਮਹਾਰਾਜ ਨਹੀਂ, ਮੈਂ ਅੰਮ੍ਰਿਤ ਨਹੀਂ ਛਕਿਆ ਮਹਾਰਾਜ, ਤੇ ਮੈਨੂੰ ਅੰਮ੍ਰਿਤ ਛਕਣ ਦੀ ਲੋੜ ਵੀ ਨਹੀਂ, ਇਉਂ ਜਾਪਦਾ ਹੈ, ਕਿਉਂਕਿ ਮੈਂ ਬਾਬੇ ਆਦਮ ਦੀ ਕੁੱਲ ਵਿੱਚੋਂ ਹਾਂ ਤੇ ਬਾਬਾ ਆਦਮ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸੇਵਕ ਸੀ। ਮਹਾਰਾਜ ਸਾਡੇ ਵੱਡੇ ਵਡੇਰੇ ਗੁਰੂ ਪਾਤਸ਼ਾਹ ਜੀ ਦੇ ਘਰ ਦੇ ਸੇਵਕ ਰਹੇ ਆ, ਮੈਨੂੰ ਅੰਮ੍ਰਿਤ ਛਕਣ ਦੀ ਕੀ ਲੋੜ ਹੈ? ਸੰਗਤ ਜੀ, ਤੇ ਇੱਥੇ ਗੱਲ ਸਮਝਣ ਦੀ ਲੋੜ ਆ। ਇਹ ਸਾਖੀ ਸਾਨੂੰ ਸਿਰਫ ਸਮਝਾਉਣ ਵਾਸਤੇ ਆ ਕਿ ਅੰਮ੍ਰਿਤ ਛਕਣ ਦੀ ਮਹਾਨਤਾ ਕਿੱਡੀ ਵੱਡੀ ਆ, ਕੀ ਮਹਾਤਮ ਆ। ਇਹ ਗੱਲ ਉਸ ਸਮੇਂ ਦੀ ਨਹੀਂ, ਇਹ ਗੱਲ ਦੇਖੋ ਅੱਜ ਕੱਲ੍ਹ ਦੇ ਸਮੇਂ ਦੀ ਵੀ ਆ। ਬਹੁਤ ਲੋਕ ਆ ਜਿਹੜੇ ਅੰਮ੍ਰਿਤ ਨੂੰ ਨਹੀਂ ਮੰਨਦੇ। ਤੁਸੀਂ ਵੇਖੋ, ਮਾਤਾ ਪਿਤਾ ਨੇ ਅੰਮ੍ਰਿਤ ਛਕਿਆ ਪਰ ਕਈਆਂ ਦੇ ਬੱਚਿਆਂ ਨੇ ਅੰਮ੍ਰਿਤ ਨਹੀਂ ਛਕਿਆ। ਕਿਤੇ ਬੱਚਿਆਂ ਨੇ ਅੰਮ੍ਰਿਤ ਛਕਿਆ, ਮਾਤਾ ਪਿਤਾ ਨੇ ਨਹੀਂ ਛਕਿਆ ਹੋਇਆ। ਕਿਤੇ ਪੂਰੇ ਪਰਿਵਾਰ ਵਿੱਚ ਕੋਈ ਬੱਜਰ ਕੁਰਹਿਤ ਕਰਦਾ ਹੈ, ਵੱਡਾ ਗੁਨਾਹ ਕਰਦਾ, ਜਿਹੜੀਆਂ ਚਾਰ ਕੁਰਹਿਤਾਂ ਨੇ ਗੁਰਮੁਖੋ, ਕਈ ਉਹ ਕਰਦੇ ਆ, ਕਈ ਸਿਰਗੁੰਮ ਬਣੇ ਫਿਰਦੇ ਆ ਸਿੱਖਾਂ ਦੇ ਘਰੇ ਜਨਮ ਲੈ ਕੇ। ਤੇ ਅੱਜ ਕੱਲ੍ਹ ਦੇ ਲੋਕ ਇਹ ਗੱਲ ਬੜੀ ਕਹਿੰਦੇ ਆ, ਅਸੀਂ ਵੇਖੇ ਆ ਅੰਮ੍ਰਿਤਧਾਰੀ, ਦੇਖ ਲਿਆ ਅਸੀਂ ਅੰਮ੍ਰਿਤਧਾਰੀਆਂ ਨੂੰ ਕਿੰਨੇ ਕੁ ਚੰਗੇ ਆ। ਕਈ ਕਹਿੰਦੇ ਅਸੀਂ ਦਿਖਾਵਾ ਕਿਉਂ ਕਰੀਏ, ਸਾਡੇ ਅੰਦਰ ਸਿੱਖੀ ਆ, ਬਾਹਰ ਦਿਖਾਵਾ ਕਰਨ ਦੀ ਕੀ ਲੋੜ ਆ। ਸੰਗਤ ਜੀ, ਹਰ ਕਿਸੇ ਦੇ ਆਪਣੇ ਆਪਣੇ ਤਰਕ ਆ। ਕਈ ਇਹ ਵੀ ਕਹਿੰਦੇ ਆ ਹਜੇ ਸਤਿਗੁਰੂ ਦੀ ਕਿਰਪਾ ਨਹੀਂ ਹੋਈ, ਹਜੇ ਗੁਰੂ ਦਾ ਹੁਕਮ ਨਹੀਂ ਹੋਇਆ, ਜਦੋਂ ਮਹਾਰਾਜ ਦਾ ਹੁਕਮ ਹੋ ਗਿਆ ਅਸੀਂ ਅੰਮ੍ਰਿਤ ਛਕ ਲਵਾਂਗੇ। ਹੁਣ ਹੁਕਮ ਕਿਵੇਂ ਹੋਵੇ? ਮਹਾਰਾਜ ਨੇ ਤਾਂ ਹੁਕਮ ਕੀਤਾ ਹੈ ਕਿ ਸਾਰੀ ਸਿੱਖ ਸੰਗਤ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ। ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਮਹਾਰਾਜ ਨੇ ਜਦੋਂ ਕੇਸਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਖਾਲਸਾ ਪੰਥ ਸਜਾਇਆ, ਉੱਥੇ ਮਹਾਰਾਜ ਨੇ ਆਪ ਵੀ ਖੰਡੇ ਬਾਟੇ ਦੀ ਪੌਲ ਛਕੀ ਹੈ। ਤੇ ਸੰਗਤ ਜੀ, ਜੇ ਗੁਰੂ ਮਹਾਰਾਜ ਆਪ ਛਕ ਰਹੇ ਆ ਤਾਂ ਸਾਨੂੰ ਵੀ ਛਕਣਾ ਪੈਣਾ।
ਕਈ ਕਹਿ ਦਿੰਦੇ ਆ ਪਹਿਲੇ ਗੁਰੂਆਂ ਨੇ ਨਹੀਂ ਸੀ ਛਕਿਆ। ਦੇਖੋ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਤੇਗ ਬਹਾਦਰ ਜੀ ਤੱਕ ਚਰਨਾਮ੍ਰਿਤ, ਚਰਨਾਂ ਦੀ ਪੌਲ ਸੀ। ਫਿਰ ਇਹ ਰੂਪ ਜਿਹੜੇ ਆ ਉਹ ਬਦਲਦੇ ਰਹੇ, ਪਰ ਜੋਤ ਬਾਬਾ ਨਾਨਕ ਜੀ ਵਾਲੀ ਹੋਈ ਹੈ। ਤੇ ਇਹ ਜਿਹੜੇ ਦਸਾਂ ਪਾਤਸ਼ਾਹੀਆਂ ਨੇ ਵੱਖ-ਵੱਖ ਕਾਰਜ ਕੀਤੇ ਆ, ਕਾਰਜ ਵੱਡਾ ਸੀ, ਜਿਸ ਕਰਕੇ ਸਰੀਰ ਦੀ ਇੱਕ ਉਮਰ ਹੁੰਦੀ ਆ, ਪਰ ਜੋਤ ਉਹ ਆ, ਜੁਗਤ ਸਾਏ ਸਹਿ ਕਾਇਆ ਫੇਰ ਪਲਟੀ ਹੈ, ਤਾਂ ਉਹ ਜੋਤ ਉਹੀ ਆ। ਤਾਂ ਇਹ ਬਹੁਤ ਜ਼ਰੂਰੀ ਹੈ ਇਹਨਾਂ ਗੱਲਾਂ ਨੂੰ ਸਮਝਣਾ। ਅੱਜ ਸਾਡੇ ਵਿੱਚ ਇਹ ਗੱਲਾਂ ਆ ਗਈਆਂ, ਇੰਨੀਆਂ ਚਲਾਕੀਆਂ ਆ ਗਈਆਂ। ਹੁਣ ਅਸੀਂ ਆਪਣੇ ਗੁਰੂ ਤੋਂ ਸਿਆਣੇ ਹੋਣ ਦਾ ਯਤਨ ਕਰ ਰਹੇ ਹਾਂ ਤੇ ਹੈਗੇ ਕਮਲੇ ਹਾਂ, ਬਣਦੇ ਸਿਆਣੇ ਹਾਂ। ਮਿੱਠੀਆਂ ਚੀਜ਼ਾਂ ਨੂੰ ਕੌੜੀਆਂ ਤੇ ਕੌੜੀਆਂ ਚੀਜ਼ਾਂ ਨੂੰ ਮਿੱਠੀਆਂ ਆਖਦੇ ਹਾਂ, ਅਗਿਆਨਤਾ ਦੇ ਵੱਸ ਹੋ ਕੇ। ਖਾਲਸਾ ਪੰਥ ਚੜ੍ਹਦੀ ਕਲਾ ਵਿੱਚ ਰਹੇ। ਕਿੰਨੇ ਅੰਮ੍ਰਿਤ ਧਾਰੀਆਂ ਨੇ, ਪੜ੍ਹੋ ਸਾਕੇ ਸਾਰੇ ਸੰਗਤ ਜੀ। ਇਤਿਹਾਸ ਦੇ ਵਿੱਚ ਵੇਖੋ ਕਿਤਨੇ ਹੀ ਅੰਮ੍ਰਿਤਧਾਰੀ ਸਿੰਘਾਂ ਨੇ ਆਪਣੀ ਜਾਨ ਕੁਰਬਾਨ ਕਰ ਦਿੱਤੀ, ਆਪਣੇ ਵਾਂਗ ਮੋਹ ਮਮਤਾ 'ਚ ਨਹੀਂ ਸੀ ਫਸੇ, ਸਾਰਾ ਕੁਝ ਉਹਨਾਂ ਨੇ ਤਿਆਗ ਦਿੱਤਾ, ਸ਼ਹੀਦੀਆਂ ਪਾਈਆਂ ਨੇ। ਉਹਨਾਂ ਦੀ ਉਦਾਹਰਨ ਅਸੀਂ ਕਿਉਂ ਨਹੀਂ ਦਿੰਦੇ? ਇਸ ਕਰਕੇ ਨਹੀਂ ਦਿੰਦੇ ਕਿ ਸਾਨੂੰ ਅੰਮ੍ਰਿਤ ਛਕਣਾ ਪਵੇਗਾ। ਅਸੀਂ ਉਦਾਹਰਨ ਹੀ ਉਹਨਾਂ ਕੱਚਿਆਂ ਦੀ ਦੇ ਦਿੰਦੇ ਕਈ ਵਾਰੀ, ਜਿਨ੍ਹਾਂ ਨੇ ਦਾਖਲਾ ਤਾਂ ਲੈ ਲਿਆ ਮਹਾਰਾਜ ਜੀ ਦੇ ਸਕੂਲ ਦੇ ਵਿੱਚ, ਪਰ ਵਿੱਦਿਆ ਕੋਈ ਨਹੀਂ ਪੜ੍ਹੀ। ਅੱਜ ਅਸੀਂ ਸਾਰੇ ਸੁਖੀ ਹਾਂ ਉਹਨਾਂ ਸ਼ਹੀਦਾਂ ਸਿੰਘਾਂ ਕਰਕੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਜੋ ਚਰਖੜੀਆਂ 'ਤੇ ਚੜ੍ਹੇ, ਜਿਨ੍ਹਾਂ ਦੇ ਬੰਦ ਬੰਦ ਕੱਟੇ ਗਏ। ਸੰਗਤ ਜੀ, ਜਿਨ੍ਹਾਂ ਮਾਵਾਂ ਨੇ ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ ਦੇ ਵਿੱਚ ਹਾਰ ਬਣਵਾ ਕੇ ਪਾਏ, ਸਵਾ ਸਵਾ ਮਣ ਪੀਸਣੇ ਪੀਸੇ ਆ ਤੇ ਖੰਨੀ ਰੋਟੀ 'ਤੇ ਗੁਜ਼ਾਰਾ ਕੀਤਾ। ਬਹੁਤ ਰੋਟੀ ਦਾ ਛੋਟਾ ਜਿਹਾ ਟੁਕੜਾ ਜਿਨ੍ਹਾਂ ਨੂੰ ਦਿੱਤਾ ਜਾਂਦਾ ਸੀ ਤੇ ਸਬਰ ਤੇ ਸ਼ੁਕਰ ਵਿੱਚ ਰਹੇ ਆ। ਹੁਣ ਦਿਆਲ ਦਾਸ ਵੀ ਇਸ ਤਰ੍ਹਾਂ ਆਖਦਾ ਹੈ ਕਿ ਮਹਾਰਾਜ, ਮੈਨੂੰ ਅੰਮ੍ਰਿਤ ਛਕਣ ਦੀ ਕੀ ਲੋੜ ਆ? ਸਤਿਗੁਰੂ ਮਹਾਰਾਜ ਹੁਕਮ ਕਰਦੇ ਆ। ਸਤਿਗੁਰੂ ਜੀ ਕਹਿਣ ਲੱਗੇ, ਦਿਆਲ ਦਾਸ, ਇੱਕ ਗੱਲ ਯਾਦ ਰੱਖਣੀ, ਤੂੰ ਕਹਿ ਰਿਹਾ ਹੈ ਕਿ ਲੰਗਰ ਛਕੋ, ਜਦੋਂ ਤੱਕ ਤੂੰ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਦਾ, ਤੇਰੇ ਹੱਥੋਂ ਇਹ ਪ੍ਰਸ਼ਾਦਾ ਪ੍ਰਵਾਨ ਨਹੀਂ ਹੋ ਸਕਦਾ। ਤੇਰੇ ਵੱਡੇ ਵਡੇਰੇ ਸਾਡੇ ਗੁਰੂ ਘਰ ਦੇ ਸੇਵਕ ਸਨ, ਉਹਨਾਂ ਨੇ ਬਹੁਤ ਸੇਵਾ ਕੀਤੀ ਆ, ਉਹਨਾਂ ਦੇ ਕਰਮ ਚੰਗੇ ਸਨ, ਤੇ ਜੇ ਤੁਹਾਡੇ ਕਹਿਣ ਮੁਤਾਬਕ ਅਸੀਂ ਗੁਰੂ ਕੁਲ ਵਿੱਚੋਂ ਹਾਂ, ਤੂੰ ਯਾਦ ਰੱਖਣਾ, ਗੁਰੂ ਨਾਨਕ ਜੀ ਦੇ ਘਰ ਵਿੱਚ ਕਦੀ ਕੁੱਲ ਨਹੀਂ ਵੇਖੀ ਜਾਂਦੀ, ਕਦੀ ਜਾਤ ਨਹੀਂ ਵੇਖੀ ਜਾਂਦੀ, ਇੱਥੇ ਤਾਂ ਪ੍ਰੇਮ ਹੀ ਵੇਖਿਆ ਜਾਂਦਾ ਹੈ। ਸੋ ਕਲਗੀਧਰ ਪਾਤਸ਼ਾਹ ਜੀ ਦਿਆਲ ਦਾਸ ਨੂੰ ਕਹਿੰਦੇ, ਦਿਆਲ ਦਾਸ, ਇਹ ਪ੍ਰਸ਼ਾਦੇ ਲੈ ਜਾ, ਸਾਨੂੰ ਤੇਰਾ ਲੰਗਰ ਪ੍ਰਵਾਨ ਨਹੀਂ, ਅਸੀਂ ਇਹ ਲੰਗਰ ਨਹੀਂ ਛਕਣਾ। ਦਿਆਲ ਦਾਸ ਬਹੁਤ ਉਦਾਸ ਹੋ ਗਿਆ। ਉਹ ਆਪਣੇ ਗੱਡਿਆਂ ਦੇ ਵਿੱਚ ਲੰਗਰ ਭਰ ਲੈਂਦਾ ਤੇ ਗੁਰੂ ਮਹਾਰਾਜ ਜੀ ਦੇ ਪਿੱਛੇ ਪਿੱਛੇ ਜਾਂਦਾ ਹੈ। ਮਹਾਰਾਜ ਨੂੰ ਬੇਨਤੀ ਕਰਦਾ, ਸੱਚੇ ਪਾਤਸ਼ਾਹ, ਪ੍ਰਸ਼ਾਦਾ ਛਕ ਲਓ। ਗੁਰੂ ਮਹਾਰਾਜ ਕਹਿੰਦੇ, ਦਿਆਲ ਦਾਸ, ਤੂੰ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਾ, ਤੇਰਾ ਲੰਗਰ ਅਸੀਂ ਪ੍ਰਵਾਨ ਕਰ ਲਾਂਗੇ, ਤੇਰਾ ਲੰਗਰ ਅਸੀਂ ਛਕ ਲਵਾਂਗੇ। ਪਰ ਕਹਿੰਦੇ ਦਿਆਲ ਦਾਸ ਗੁਰੂ ਮਹਾਰਾਜ ਦਾ ਹੁਕਮ ਨਹੀਂ ਮੰਨਦਾ, ਉਹ ਤਿਆਰ ਨਹੀਂ ਹੁੰਦਾ। ਸੰਗਤ ਜੀ ਦੇਖੋ, ਸਤਿਗੁਰੂ ਮਹਾਰਾਜ ਦੇ ਬਚਨ ਮੰਨਣ ਵਿੱਚ ਹੀ ਸੁੱਖ ਹੁੰਦਾ। ਅੱਜ ਸਾਡਾ ਵੀ ਇਹੀ ਹਾਲ ਆ, ਅਸੀਂ ਵੀ ਕਿੱਥੇ ਤਿਆਰ ਹੁੰਨੇ ਆ। ਗੁਰੂ ਮਹਾਰਾਜ ਅੱਗੇ ਅੱਗੇ ਜਾਂਦੇ ਆ, ਪਿੰਡਾਂ ਦੇ ਪਿੰਡ ਪਾਰ ਕਰੀ ਜਾਂਦੇ ਆ, ਪਰ ਦਿਆਲ ਦਾਸ ਸਤਿਗੁਰੂ ਮਹਾਰਾਜ ਦੇ ਪਿੱਛੇ ਪਿੱਛੇ ਜਾਂਦਾ, ਬੇਨਤੀ ਕਰਦਾ, ਮਹਾਰਾਜ ਜੀ ਇਹ ਪ੍ਰਸ਼ਾਦਾ ਛਕ ਲਓ। ਪਾਤਸ਼ਾਹ ਜੀ ਫਿਰ ਕਹਿੰਦੇ ਆ, ਦਿਆਲ ਦਾਸ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਾ, ਤੇਰਾ ਲੰਗਰ ਅਸੀਂ ਪ੍ਰਵਾਨ ਕਰ ਲਾਂਗੇ। ਪਰ ਦਿਆਲ ਦਾਸ ਉਦੋਂ ਵੀ ਨਹੀਂ ਮੰਨਦਾ। ਫੇਰ ਸਿੰਘ ਕਹਿੰਦੇ ਆ, ਦਿਆਲ ਦਾਸ ਸਤਿਗੁਰੂ ਦੀ ਤੇਰੇ ਤੇ ਅਪਾਰ ਬਖਸ਼ਿਸ਼ ਆ, ਮਹਾਰਾਜ ਆਪ ਤੈਨੂੰ ਇਹ ਦਾਤ ਦੇਣੀ ਚਾਹੁੰਦੇ ਆ। ਫਿਰ ਉਹਨੂੰ ਅਹਿਸਾਸ ਹੁੰਦਾ ਮੈਥੋਂ ਬਹੁਤ ਵੱਡੀ ਭੁੱਲ ਹੋਈ ਆ। ਮਹਾਰਾਜ ਜੀ ਦੇ ਕਦਮਾਂ ਤੇ ਆਪਣਾ ਮਸਤਕ ਰੱਖਦਾ ਤੇ ਮਾਫੀ ਮੰਗਦਾ ਹੈ। ਕਹਿਣ ਲੱਗਾ, ਮਹਾਰਾਜ ਮੈਥੋਂ ਤਾਂ ਬਹੁਤ ਵੱਡੀ ਭੁੱਲ ਹੋ ਗਈ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਮੈਨੂੰ ਮਾਫ ਕਰ ਦਿਓ। ਫਿਰ ਸਤਿਗੁਰੂ ਮਹਾਰਾਜ ਜੀ ਪਿਛਲੇ ਔਗਣਾਂ ਨੂੰ ਨਹੀਂ ਚਿਤਾਰਦੇ, ਗੁਰੂ ਸਾਹਿਬ ਜੀ ਦਿਆਲ ਦਾਸ ਨੂੰ ਮਾਫ ਕਰ ਦਿੰਦੇ ਆ ਤੇ ਐਸੀ ਕਿਰਪਾ ਕੀਤੀ ਦਿਆਲ ਦਾਸ ਤੇ, ਉਹਨੂੰ ਦਿਆਲ ਸਿੰਘ ਬਣਾ ਦਿੱਤਾ, ਅੰਮ੍ਰਿਤ ਛਕਾਇਆ। ਗੁਰੂ ਪਾਤਸ਼ਾਹ ਜੀ ਨੇ ਉਹਨੂੰ ਖੰਡੇ ਬਾਟੇ ਦਾ ਅੰਮ੍ਰਿਤ ਬਖਸ਼ਿਆ। ਹੁਣ ਉਹ ਦਿਆਲ ਦਾਸ ਤੋਂ ਦਿਆਲ ਸਿੰਘ ਬਣ ਕੇ ਗੁਰੂ ਪਾਤਸ਼ਾਹ ਜੀ ਦੇ ਅੱਗੇ ਖੜਾ ਹੋ ਕੇ ਮਹਾਰਾਜ ਨੂੰ ਬੇਨਤੀ ਕਰਦਾ। ਗੁਰੂ ਜੀ ਆਪ ਫਿਰ ਕਹਿੰਦੇ ਆ, ਭਾਈ ਪ੍ਰਸ਼ਾਦਾ ਲੈ ਕੇ ਆਓ, ਬੜੀ ਭੁੱਖ ਲੱਗੀ ਆ, ਅਸੀਂ ਤੇਰਾ ਲੰਗਰ ਪ੍ਰਵਾਨ ਕਰ ਲਿਆ, ਲਿਆਓ। ਹੁਣ ਮਹਾਰਾਜ ਜੀ ਕਹਿੰਦੇ ਪ੍ਰਸ਼ਾਦਾ ਛਕੀਏ। ਜਿਹੜਾ ਲੰਗਰ ਦਿਆਲ ਦਾਸ ਇੱਕ ਹਫ਼ਤੇ ਤੋਂ ਲੈ ਕੇ ਗੱਡਿਆਂ ਵਿੱਚ ਘੁੰਮ ਰਿਹਾ ਸੀ, ਉਹ ਤਾਂ ਹੁਣ ਖਰਾਬ ਹੋ ਗਿਆ ਸੀ, ਪ੍ਰਸ਼ਾਦੇ ਸੁੱਕ ਗਏ ਸੀ, ਦਾਲ ਸਬਜ਼ੀਆਂ ਉਹਨਾਂ ਵਿੱਚੋਂ ਬਦਬੂ ਮਾਰਨ ਲੱਗ ਗਈ ਸੀ। ਆਖਿਆ, ਮਹਾਰਾਜ ਮੈਂ ਨਵਾਂ ਪ੍ਰਸ਼ਾਦਾ ਬਣਾ ਕੇ ਲਿਆਉਣਾ, ਜਿਹੜਾ ਪਹਿਲਾ ਪ੍ਰਸ਼ਾਦਾ ਹੈ ਇਹ ਖਾਣ ਯੋਗ ਨਹੀਂ ਹੈ। ਮਹਾਰਾਜ ਕਹਿੰਦੇ, ਨਹੀਂ ਭਾਈ, ਇਹੀ ਪ੍ਰਸ਼ਾਦਾ ਲਿਆਓ। ਸਤਿਗੁਰੂ ਜੀ ਨੇ ਇੱਕ ਜਲ ਦੇ ਬਾਟੇ ਵਿੱਚੋਂ ਲੰਗਰ ਤੇ ਛਿੱਟਾ ਮਾਰਿਆ। ਗੁਰੂ ਮਹਾਰਾਜ ਨੇ ਜਦੋਂ ਬਾਣੀ ਪੜ੍ਹੀ ਆ, ਇੱਕੋ ਦਮ ਲੰਗਰ ਦੇ ਵਿੱਚੋਂ ਭਾਫਾਂ ਨਿਕਲਣੀਆਂ ਸ਼ੁਰੂ ਹੋ ਗਈਆਂ। ਲੱਗਦਾ ਸੀ ਜਿਵੇਂ ਹੁਣੇ ਹੀ ਲੰਗਰ ਤਿਆਰ ਹੋ ਕੇ ਆਇਆ ਹੈ। ਪ੍ਰਸ਼ਾਦੇ ਵੀ ਗਰਮ ਹੋ ਗਏ, ਸਬਜ਼ੀਆਂ ਵੀ ਗਰਮ ਹੋ ਗਈਆਂ। ਇਹ ਤਾਂ ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੇ ਤਾਂ ਹਰ ਗੁਣ ਭਾਖੈ, ਪ੍ਰਭ ਭਾਵੇ ਤਾਂ ਪਤਿਤ ਉਧਾਰੈ। ਗੁਰੂ ਚਾਹਵੇ ਗੁਰੂ ਸਮਰੱਥ ਆ, ਕੀ ਨਹੀਂ ਕਰ ਸਕਦਾ। ਫਿਰ ਉਹ ਸਾਰੇ ਸਿੰਘਾਂ ਨੇ, ਸਾਰੀ ਸੰਗਤ ਨੇ ਅੰਮ੍ਰਿਤ ਛਕਿਆ। ਗੁਰੂ ਮਹਾਰਾਜ ਨੇ ਇਸ ਤਰ੍ਹਾਂ ਭਾਈ ਦਿਆਲ ਦਾਸ ਜੀ ਦਾ ਦਿਆਲ ਸਿੰਘ ਬਣਨ ਤੋਂ ਬਾਅਦ ਉਹ ਪ੍ਰਸ਼ਾਦਾ ਪ੍ਰਵਾਨ ਕੀਤਾ। ਸੰਗਤ ਜੀ, ਸੱਤ ਦਿਨਾਂ ਬਾਅਦ ਜਾ ਕੇ ਦਿਆਲ ਦਾਸ ਨੂੰ ਸਮਝ ਲੱਗੀ ਦਿਆਲ ਸਿੰਘ ਬਣਨਾ ਕਿੰਨਾ ਜ਼ਰੂਰੀ ਸੀ।
ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਕਿੰਨਾ ਜ਼ਰੂਰੀ ਸੀ ਤੇ ਸਾਨੂੰ ਅੱਜ ਕਿੰਨਾ ਸਮਾਂ ਹੋ ਗਿਆ, ਸਾਡੀ ਜ਼ਿੰਦਗੀ ਕਿੰਨੀ ਲੰਘ ਚੁੱਕੀ ਹੈ ਜੀ। ਦਸ ਬਾਲਤਨ ਵੀਹ ਸਰਵਣ ਤੀਸਾਂ ਕਾ ਸੁੰਦਰ ਕਹਾਵੈ, ਚਾਲੀਸੀ ਪੁਰ ਹੋਏ ਪਚਾਸੀ ਪਗ ਖਿਸੈ, ਸੱਠੀ ਕੇ ਬੜੇ ਭਾਵੈ। ਕਿੰਨੀ ਸਾਡੀ ਇਹ ਉਮਰ ਬੀਤਦੀ ਜਾ ਰਹੀ ਆ, ਪਰ ਸਾਨੂੰ ਸਮਝ ਨਾ ਆਈ। ਸਿੱਖਿਆ ਲੈਣ ਦੀ ਲੋੜ ਆ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਸਤਿਗੁਰੂ ਮਹਾਰਾਜ ਕਿਰਪਾ ਕਰਨ ਜੀ। ਬਾਣੀ ਕੰਠ ਕਰੋ ਜੀ ਤੇ ਉਹਨਾਂ ਸਿੰਘਾਂ ਦਾ ਜੀਵਨ ਪੜ੍ਹੋ ਜਿਨ੍ਹਾਂ ਨੇ ਅੰਮ੍ਰਿਤ ਛਕ ਕੇ ਕੁਰਬਾਨੀਆਂ ਕੀਤੀਆਂ। ਗੁਰੂ ਸਾਹਿਬ ਜੀ ਰਹਿਮਤ ਕਰਨ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।